ਜਿਨ੍ਹਾਂ ਦਾ ਇੰਨਾ ਪਿਆਰ ਦੇਖ ਕੇ ਬੜਾ ਹੀ ਦਿਲ ਨੂੰ ਸਕੂਨ ਮਹਿਸੂਸ ਹੋਇਆ ਤੇ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ ਉਰੇ ਪਹੁੰਚਣ ਦੇ ਉੱਪਰ।
ਹੂੰ
ਅਸੀਂ ਵੀ ਐਜੂਕੇਸ਼ਨ ਤੇ ਧਿਆਨ ਦੇਵਾਂਗੇ ਜਦੋਂ ਸਾਡੇ ਬੱਚਿਆਂ ਬਾਰੇ, ਤਾਂ ਉਹਨਾਂ ਨੂੰ ਹੋਰ ਪਤਾ ਲੱਗੂਗਾ।
ਔਰ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੋਗੇ?
ਸਰਕਾਰ ਦਾ ਸਰ, ਮਾਨ ਸਾਹਿਬ ਦਾ ਤੇ ਕੇਜਰੀਵਾਲ ਦਾ ਧੰਨਵਾਦ ਅਸੀਂ ਤੇਰਾ ਬਿਨਾਂ ਦੇ ਨਹੀਂ ਸਕਦੇ ਜੀ। ਉਹਨਾਂ ਦਾ ਲੱਖ ਲੱਖ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਰੋਜ਼ਾ ਇਮਾਮ ਮਸ਼ਹਦ ਅਲੀ ਪੰਜ ਪੀਰ ਦਰਗਾਹ ਸਮਾਣਾ ਤੋਂ, ਜਿੱਥੇ ਕਿ ਅੱਜ ਪੰਜਾਬ ਵਕਫ਼ ਬੋਰਡ ਦੇ ਨਵੇਂ ਬਣੇ ਮੈਂਬਰ ਪਹੁੰਚੇ ਹੋਏ ਹਨ। ਜੇ ਗੱਲ ਕਰੀਏ ਤਾਂ ਹਾਲ ਹੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਨਵਾਂ ਵਕਫ਼ ਬੋਰਡ ਦਾ ਗਠਨ ਕੀਤਾ ਗਿਆ ਸੀ ਔਰ ਇਸ ਵਕਫ਼ ਬੋਰਡ ਦੇ ਗਠਨ ਦੇ ਕਰਨ ਮਗਰੋਂ ਚੇਅਰਮੈਨ ਜਨਾਬ ਮੁਹੰਮਦ ਓਵੈਸੀ ਜੀ ਔਰ ਮੁਹਤਰਮਾ ਸੇਵੀਆ ਜੀ ਮੀਮਜ਼ ਮੈਂਬਰ ਬਣਾਏ ਗਏ ਔਰ ਨਵੇਂ ਮੈਂਬਰਾਂ ਵਜੋਂ ਅੱਜ ਜੈਗਮ ਅੱਬਾਸ ਔਰ ਬਹਾਦਰ ਖਾਨ ਨਨਹੇੜਾ ਜੀ ਇਸ ਦਰਗਾਹ ਤੇ ਪਹੁੰਚੇ ਹੋਏ ਸਨ ਔਰ ਉਹਨਾਂ ਨੇ ਇਸ ਸਥਾਨ ਤੇ ਪਹੁੰਚ ਕੇ ਰੋਜ਼ਾ ਇਫਤਾਰੀ ਦਾ ਪਾਠ ਵੀ ਕੀਤਾ ਔਰ ਅੱਲਾਹ ਪਾਕ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਓ ਆਪਾਂ ਗੱਲਬਾਤ ਕਰਦੇ ਹਾਂ ਜੈਕਬ ਅੱਬਾਸ ਅਤੇ ਬਹਾਦਰ ਖਾਨ ਜੀ ਨਾਲ। ਸੋ ਤੁਸੀਂ ਜਰੂਰ ਜੁੜੇ ਰਹੋ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਸਰ, ਤੁਹਾਨੂੰ ਨੁਮਾਇੰਦਗੀ ਮਿਲੀ ਹੈ, ਮਤਲਬ ਕਿ ਦਰਗਾਹ ਦੀ ਰੈਨੋਵੇਸ਼ਨ ਜੋ ਵੀ ਕਮੀਆਂ ਪੇਸ਼ੀਆਂ ਹੈ, ਉਹਨੂੰ ਤੁਸੀਂ
ਅਜੇ ਅੰਦਰ ਵੀ ਚੱਲਣਾ ਆਪਾਂ ਨੇ, ਸਾਰਾ ਕੁਝ ਹੋ ਜੂਗਾ ਜੀ।
ਕੋਈ
ਅਹ, ਇਹਦੇ ਵਾਸਤੇ ਕੀ ਉਪਰਾਲਾ ਕਰੋਗੇ?
ਹਾਂ, ਅਜੇ ਜੁਆਇਨ ਹੋਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਜੋ ਮਤਲਬ ਮੌਕੇ ਦੀਆਂ ਜ਼ਰੂਰਤਾਂ ਹੈਗੀਆਂ, ਹਰ ਇੱਕ ਦੇ ਮੱਦੇਨਜ਼ਰ ਇਸ 'ਤੇ ਕੰਮ ਹੋਏਗਾ।
ਇੱਕ ਤੁਹਾਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਸਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਪੰਜਾਬ ਸਰਕਾਰ ਦਾ, ਭਗਵੰਤ ਸੀ ਐਮ ਮਾਨ ਸਾਹਿਬ ਦਾ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਕਿ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਸੌਂਪਦੇ ਹੋਏ ਆਪਣੀ ਆਵਾਮ ਦੇ ਹੱਕ ਉਹਨਾਂ ਨੂੰ ਰੀਪ੍ਰਜੈਂਟ ਕਰਨ ਦਾ ਇੱਕ ਮੌਕਾ ਬਖਸ਼ਿਆ। ਸਭ ਤੋਂ ਬੜਾ ਸ਼ੁਕਰਗੁਜ਼ਾਰ ਆਪਣੇ ਰੱਬ ਦਾ, ਜਿਨ੍ਹਾਂ ਨੇ ਇਹ ਮੌ ਅਜ਼ੀਮ ਮੌਕਾ ਬਖਸ਼ਿਆ ਤੇ ਸਾਰੀ ਜੋ ਟੀਮ ਹੈ ਆਪਣੀ, ਜਿੰਨੇ ਆਪਣੇ ਸਾਥੀ ਸਭ ਨੂੰ ਨਾਲ ਲੈ ਕੇ ਕੌਮ ਤੇ ਆਪਣੇ ਲੋਕਾਂ ਦੀ ਭਲਾਈ ਲਈ ਵੱਧ ਤੋਂ ਵੱਧ ਯਤਨ ਕਰਾਂਗੇ।
ਠੀਕ
Thank you sir,
ਧੰਨਵਾਦ।
ਹੈ ਜੀ, ਮਿਹਰਬਾਨੀ।
thank you. ਸਭ ਤੋਂ ਪਹਿਲਾਂ ਧੰਨਵਾਦ ਕਿਹਦਾ ਕਰਨਾ ਚਾਹੋਗੇ? ਜਿੱਦਾਂ ਪੰਜਾਬ ਸਰਕਾਰ ਦਾ ਕਰਨਾ ਚਾਹੋਗੇ ਜਾਂ ਤੁਹਾਡੇ ਕੁਝ ਨੁਮਾਇੰਦਾ, ਕਿਉਂਕਿ ਮੈਂਬਰ ਬਣੇ ਹੋ ਤੁਸੀਂ ਵਕਫ਼ ਬੋਰਡ ਦੇ?
ਦੇਖੋ, ਮੈਂਬਰ ਬਣਨ ਤੋਂ ਪਹਿਲਾਂ ਮਤਲਬ ਸਰਕਾਰ ਹੈ ਸਾਡੀ ਜਿਹੜੀ, ਇਹਨਾਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਅੱਗੇ ਲੈ ਕੇ ਆਂਦਾ ਜੀ।
ਜੀ।
ਸਾਡੀ ਆਮ ਆਦਮੀ ਪਾਰਟੀ ਦੀ ਖਾਸੀਅਤ ਰਹੀ ਹੈ ਕਿ ਆਮ ਘਰਾਂ ਦੇ ਬੱਚੇ ਹੀ ਅੱਗੇ ਆਏ ਨੇ। ਜਿਵੇਂ ਸਾਡਾ ਪਹਿਲਾਂ ਮੈਂਬਰ ਬਣਦੇ ਤੁਹਾਨੂੰ ਪਤਾ ਨਹੀਂ ਹੋਣਾ ਵੀ ਪਹਿਲਾਂ ਵਕਫ਼ ਬੋਰਡ ਦੇ ਮੈਂਬਰਾਂ ਦਾ ਕਿਸੇ ਨੂੰ ਪਤਾ ਨਹੀਂ ਹੁੰਦਾ ਸੀ।
ਹੂੰ ਜੀ।
ਹੁਣ ਹਲਕੇ 'ਚ ਤਰ੍ਹਾਂ ਜਦੋਂ ਦਾ ਸਾਨੂੰ ਲਾਇਆ ਤਾਂ ਹਰ ਇੱਕ ਨੂੰ ਪਤਾ ਲੱਗਿਆ ਵੀ ਪੰਜਾਬ ਵਕਫ਼ ਬੋਰਡ ਦਾ ਵੀ ਮੈਂਬਰ ਹੁੰਦਾ।
ਹੂੰ
ਪੰਜਾਬ ਵਕਫ਼ ਬੋਰਡ ਬਾਰੇ ਹੁਣ ਇੱਕ ਹਰ ਇੱਕ ਮੁਸਲਮਾਨ ਨੂੰ, ਆਮ ਬੰਦੇ ਨੂੰ ਵੀ ਜਾਣਕਾਰੀ ਹੈ।
ਹੂੰ
ਪਹਿਲਾਂ ਨਹੀਂ ਮੁਸਲਮਾਨਾਂ ਨੂੰ ਸਾਡੇ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਕੀ ਪ੍ਰੋਵੀਜ਼ਨ ਹੈ, ਕੀ ਗੱਲ ਹੈ।
ਜੀ।
ਹੁਣ ਮਤਲਬ ਹਰ ਇੱਕ ਨੂੰ ਇਹਦਾ ਪਤਾ ਲੱਗ ਗਿਆ ਤੇ ਆਉਣ ਵਾਲੇ ਸਮੇਂ 'ਚ ਮਤਲਬ ਜਿਵੇਂ ਜਿਵੇਂ ਜਾਣਕਾਰੀ ਵੱਧਦੀ ਹੈ ਤੇ ਲੋਕਾਂ ਨੂੰ, ਮੁਸਲਮਾਨ ਕੌਮ ਨੂੰ ਪਤਾ ਲੱਗਦਾ ਵੀ ਵਕਫ਼ ਬੋਰਡ ਕੀ ਹੈ, ਤਾਂ ਉਹ ਇੰਟਰਸਟ ਲੈਂਦੇ ਨੇ। ਇਨਸ਼ਾਅੱਲਾ ਅਸੀਂ ਵੀ ਐਜੂਕੇਸ਼ਨ 'ਤੇ ਧਿਆਨ ਦੇਵਾਂਗੇ ਜਦੋਂ ਸਾਡੇ ਬੱਚਿਆਂ ਬਾਰੇ, ਤਾਂ ਇਹਨਾਂ ਨੂੰ ਹੋਰ ਪਤਾ ਲੱਗੂਗਾ।
ਔਰ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੋਗੇ?
ਸਰਕਾਰ ਦਾ ਸਰ, ਮਾਨ ਸਾਹਿਬ ਦਾ ਤੇ ਕੇਜਰੀਵਾਲ ਦਾ ਧੰਨਵਾਦ ਅਸੀਂ ਤੇਰਾ ਦੇਣਾ ਦੇ ਨਹੀਂ ਸਕਦੇ ਜੀ, ਉਹਨਾਂ ਦਾ ਲੱਖ ਲੱਖ ਧੰਨਵਾਦ ਹੈ ਜੀ।
Thank you ਜੀ।
ਜੋ ਇਹਨਾਂ ਦਾ ਪਿਆਰ ਹੈ ਸਭ ਦਾ, ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਟੀਮ ਬਣਾ ਕੇ ਤੇ ਬਾਬਾ ਜੀ ਨੂੰ ਨਾਲ ਲੈ ਕੇ ਜਾਂ ਜੋ ਵੀ ਆਪਣੇ ਚਾਹਣ ਵਾਲੇ ਆ, ਉਰੇ ਨਾਲ ਦਿਲ ਨਾਲ ਕੰਮ ਕਰਨ ਵਾਲੇ ਆ, ਉਹਨਾਂ ਨੂੰ ਅੱਗੇ ਲੈ ਕੇ ਇੱਕ ਚੰਗੇ ਹੀ ਵਿਜ਼ਨ ਨੂੰ ਲੈ ਕੇ ਅੱਗੇ ਵਧਾਂਗੇ।
ਜੀ ਜੀ ਜੀ।
ਜੋ ਸਾਡਾ ਮੁੱਖ ਉਦੇਸ਼ ਹੈ, ਸਾਡੇ ਚੇਅਰਮੈਨ ਸਾਹਿਬ ਮੁਹੰਮਦ ਓਵੈਸ ਸਾਹਿਬ ਦੀ ਸਰਪ੍ਰਸਤੀ ਹੇਠ, ਬਾਕੀ ਸਾਰੇ ਮੈਂਬਰ ਸਾਹਿਬਾਨ ਸਾਡੇ ਤੇ ਪਲੱਸ ਦਰਗਾਹ ਕਮੇਟੀ ਦੀ ਜੋ ਮੈਨੇਜਮੈਂਟ ਹੋ।
ਜੀ।